ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਗੁੱਡ ਮਾਰਨਿੰਗ ਤਾਂ ਵੈਸੇ ਰਹੀ ਨਹੀਂ, ਗੁੱਡ ਆਫਟਰਨੂਨ ਹੋਣ ਵਾਲੀ ਹੈ। ਬਾਰਾਂ ਵੱਜ ਗਏ ਨੇ, ਹੋਏ ਗਈ ਹੈ, ਬਾਰਾਂ ਵੱਜ ਗਏ ਨੇ, ਕਿਉਂਕਿ ਅੱਜ ਮੈਂ ਹੁਣੇ ਨੀਚੇ ਆਈ। ਪਹਿਲਾਂ ਮੈਂ ਬ੍ਰੇਕਫਾਸਟ ਕੀਤਾ ਬਸ ਜਸਟ, ਮਤਲਬ ਇਹੀ ਕੁਛ ਸਾਢੇ ਗਿਆਰਾਂ ਪੌਣੇ ਬਾਰਾਂ ਦੇ ਕਰੀਬ ਮੈਂ ਨੀਚੇ ਆਈ, ਕਿਉਂਕਿ ਅੱਜ ਆਪਾਂ ਕੀਤਾ ਕਿਚਨ ਦੀ ਸਫਾਈ ਕੀਤੀ ਆ, ਤੇ ਕਿਚਨ ਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਕੰਮ ਕਿੰਨਾ ਜ਼ਿਆਦਾ ਹੁੰਦਾ ਆ, ਤੇ ਤਾਂ ਕਰਕੇ ਆਪਣੇ ਇੰਨੇ ਘੰਟੇ ਲੱਗ ਗਏ ਉੱਥੇ। ਸੋ ਅੱਜ ਸਾਰੀ ਸਫਾਈ ਆਪਣੀ ਡਨ ਹੋ ਗਈ ਆ, ਬਸ ਲਾਸਟ ਵਾਲਾ ਜਿਹੜਾ ਆਪਣਾ ਗੈਸਟ ਰੂਮ ਆ ਉਹ ਰਹਿ ਗਿਆ ਇੱਕ, ਉਹਦੀ ਸਫਾਈ ਆਪਾਂ ਮੁੰਡਿਆਂ ਤੋਂ ਕਰਵਾਵਾਂਗੇ, ਕਿਉਂਕਿ ਹੁਣ ਆਪਣੀ ਹੋ ਗਈ ਹੈ ਬਸ। ਇਸ ਤੋਂ ਪਹਿਲਾਂ ਆਪਾਂ ਫਿਰ ਕੱਲ੍ਹ ਦੀ ਤਰ੍ਹਾਂ ਭੁੱਲ ਜਾਈਏ ਤੇ ਸ਼ੁਰੂਆਤ ਕਰੀਏ ਇੱਕ ਵਧੀਆ ਜਿਹੇ ਥਾਟ ਦੇ ਨਾਲ, ਪੋਜ਼ਿਟਿਵਿਟੀ ਨਾਲ। ਸੋ ਅੱਜ ਦਾ ਜਿਹੜਾ ਥਾਟ ਹੈ ਮੈਂ ਰੀਡ ਕੀਤਾ, ਉਹ ਸੀਗਾ ਕਿ ਕੋਈ ਵੀ ਇਨਸਾਨ ਦੁਨੀਆ ਦੇ ਉੱਪਰ ਤੁਹਾਡਾ ਦੋਸਤ ਜਾਂ ਦੁਸ਼ਮਣ ਬਣ ਕੇ ਨਹੀਂ ਆਉਂਦਾ ਹੈਗਾ, ਤੋ ਤੁਹਾਡਾ ਵਿਵਹਾਰ ਤੇ ਤੁਹਾਡੇ ਸ਼ਬਦ ਹੀ ਉਹਨੂੰ ਆਪਣਾ ਦੋਸਤ ਜਾਂ ਦੁਸ਼ਮਣ ਬਣਾਉਂਦਾ। ਇਸ ਲਈ ਸਭ ਨੂੰ ਵਧੀਆ ਬੋਲਿਆ ਕਰੋ, ਸਭ ਬਾਰੇ ਵਧੀਆ ਥਿੰਕਿੰਗ ਰੱਖਿਆ ਕਰੋ ਤੇ ਜ਼ਿਆਦਾ ਦੋਸਤ ਬਣਾਉਣ ਦੀ ਕੋਸ਼ਿਸ਼ ਕਰਿਆ ਕਰੋ, ਦੁਸ਼ਮਣ ਨਹੀਂ, ਕਿਉਂਕਿ ਕੰਮ ਸਭ ਦਾ ਹੋ ਜਾਂਦਾ। ਇਹ ਨਹੀਂ ਹੈਗਾ ਤੁਹਾਡੇ ਬੁਲਾਉਣ ਦੇ ਨਾਲ ਹੀ ਕਿਸੇ ਦਾ ਕੰਮ ਹੋਣਾ ਜਾਂ ਤੁਹਾਡੇ ਸੁਝਾਅ ਦੇ ਨਾਲ ਹੀ ਕੰਮ ਸਭ ਦਾ ਹੋ ਜਾਣਾ। ਬਟ ਅਗਰ ਤੁਸੀਂ ਕਿਸੇ ਨਾਲ ਚੰਗੇ ਸ਼ਬਦ ਬੋਲਦੇ ਹੋ, ਚੰਗਾ ਵਿਵਹਾਰ ਕਰਦੇ ਹੋ, ਤਾਂ ਉਹ ਤੁਹਾਡਾ ਦੋਸਤ ਬਣੇਗਾ। ਤੇ ਇੱਕ ਗੱਲ ਹੋਰ ਜੋ ਮੇਰੇ ਮਾਈਂਡ ਵਿੱਚ ਹੈ, ਮਤਲਬ ਜੋ ਤੁਸੀਂ ਕਿਸੇ ਨਾਲ ਕਰਦੇ ਹੋ ਤੁਹਾਨੂੰ ਰਿਟਰਨ ਹੋ ਕੇ ਇਸੇ ਜਨਮ ਦੇ ਵਿੱਚ ਵਾਪਸ ਜ਼ਰੂਰ ਮਿਲੇਗਾ। ਸੋ ਪੋਜ਼ਿਟਿਵ ਪੋਜ਼ਿਟਿਵਿਟੀ ਨਾਲ ਸੋਚੋ ਤੇ ਪੋਜ਼ਿਟਿਵਿਟੀ ਨਾਲ ਬੋਲੋ। ਹੋ ਹੋ ਅੱਜ ਗਰਮੀ ਨੇ ਬੱਸ ਕਰਾਈ ਪਈ ਆ ਤੇ ਟਾਈਮ ਵੀ ਸਾਢੇ ਚਾਰ ਦਾ ਹੋ ਗਿਆ। ਅੱਜ ਮੇਰਾ ਮਾਰਨਿੰਗ ਦਾ ਟਾਈਮ ਨਹੀਂ ਲੱਗਿਆ ਵਲੌਗਿੰਗ ਕਰਨ ਦਾ, ਕਿਉਂਕਿ ਆਪਣੇ ਘਰ ਆਈ ਹੋਈ ਸੀ ਗੈਸਟ। ਔਰ ਹੁਣ ਇੰਦਰਜੀਤ ਪਤਾ ਨਹੀਂ ਬਾਹਰ ਗੱਡੀ ਦਾ ਕੀ ਕੰਮ ਕਰਵਾ ਰਹੇ ਨੇ। ਮੈਂ ਸੋਚਿਆ ਲਾਈਟ ਤਾਂ ਵੈਸੇ ਗਈ ਹੋਈ ਆ ਕਿ ਥੋੜਾ ਚਿਰ ਏਸੀ ਦੀ ਕੂਲਿੰਗ ਆ ਤੇ ਪੱਖੇ ਦੇ ਵਿੱਚ ਬੈਠ ਕੇ ਆਰਾਮ ਨਾਲ ਦੋ ਚਾਰ ਮਿੰਟ ਫਿਰ ਬਾਹਰ ਜਾ ਕੇ ਦੇਖਦੇ ਆ ਕਿ ਇੰਦਰਜੀਤ ਗੱਡੀ ਦਾ ਕੀ ਕੰਮ ਕਰਵਾਉਣ ਲੱਗੇ ਨੇ, ਕਿਉਂਕਿ ਆਪਾਂ ਨੇ ਜਿਹੜੀਆਂ ਲੋਡਿੰਗ ਵਾਲੀਆਂ ਦੋ ਗੱਡੀਆਂ ਸੀਗੀਆਂ ਉਹਨਾਂ ਦੇ ਵਿੱਚ ਜੀਪੀਐਸ ਟਰੈਕਰ ਲਵਾ ਦਿੱਤੇ ਨੇ, ਤਾਂ ਕਿ ਆਪਾਂ ਨੂੰ ਪਤਾ ਲੱਗਦਾ ਰਹੇ ਗੱਡੀ ਕਿੱਥੇ ਹੈ, ਕਿੱਥੇ ਹੈ, ਕਿੱਥੇ ਹੈ। ਬਾਰ-ਬਾਰ ਕਾਲ ਨਹੀਂ ਕਰਨੀ ਪੈਣੀ ਫਿਰ ਡਰਾਈਵਰ ਨੂੰ। ਔਰ ਹੋਰ ਪਤਾ ਨਹੀਂ ਕੀ ਲਗਵਾ ਰਹੇ ਨੇ, ਆਪਾਂ ਦੇਖਦੇ ਹਾਂ ਬਾਹਰ ਚੱਲ ਕੇ।
ਸਾਢੇ ਸਾਢੇ ਛੇ ਕਿਲੋਮੀਟਰ, ਸੱਤ ਕਿਲੋਮੀਟਰ ਲਾ ਲਾ, ਗਿੱਲਾ ਗਿੱਲਾ ਸਟੇਸ਼ਨ ਹੋ ਕੇ ਸੱਤ ਕਿਲੋਮੀਟਰ ਮਾਨਕਲ ਪਿੰਡ ਖਾਸ। ਆ ਬੰਦਾ ਗਿਆ ਕੱਲ ਉਹਦੇ ਜੀ ਧਾਂਦਲਾ ਧਾਂਦਲੇ ਤੋਂ ਮਾਨਕਲ ਘੁੰਮ ਕੇ ਮਾਨਕਲ ਪਿੰਡ। ਉਹ ਇਹ ਜਾਂਦੇ
ਸਾਢੇ ਚਾਰ ਦਾ ਗਏ, ਸਾਢੇ ਛੇ ਆਇਆ।
ਢਾਈ ਘੰਟੇ ਚ ਆਇਆ, ਢਾਈ ਘੰਟੇ ਕਿਵੇਂ ਲਾਇਆ?
ਸਾਢੇ ਚਾਰ ਗਿਆ, ਸਾਢੇ ਛੇ ਆਇਆ।
ਫੋਟੋ ਖਿੱਚੀ ਆ, ਆਲਦੀ ਫੋਟੋ ਖਿੱਚੀ ਇਹਨਾਂ।
ਉਧਰ ਨੂੰ ਗਿਆ ਹੀ ਕਾਹਤੇ ਸੀ ਪਹਿਲਾਂ ਤੂੰ ਇਹ ਦੱਸ।
ਉਹ ਭਾਬੀ ਇੱਧਰ ਹੀ ਆਂਦੇ ਕਰਕੇ ਮੈਂ ਇੱਧਰ ਹੀ ਲੰਘ ਗਿਆ।
ਸਾਨੂੰ ਇਹ ਦੱਸ ਦੇ ਢਾਈ ਘੰਟੇ ਕਿਵੇਂ ਲੱਗ ਗਏ?
ਉਹ ਯਾਰ
ਤੀਹ ਕਿਲੋਮੀਟਰ ਗੱਡੀ ਲਾ ਗਈ, ਅੱਧਾ ਘੰਟਾ ਲਾ ਲਾ।
ਇੱਕ ਮਿੰਟ ਇੱਕ ਕਿਲੋਮੀਟਰ ਜਾਂਦੀ ਗੱਡੀ। ਜਾਣ ਲੱਗੇ ਵੀ ਫਾਟਕ ਲੱਗੇ ਰਹੇ ਨੇ, ਆਉਣ ਲੱਗੇ ਵੀ ਮੈਂ ਤੈਨੂੰ ਕਿਹਾ ਸੀ ਵੀਡੀਓ ਕਾਲ ਜਾ। ਕੱਲ ਅੱਧਾ ਘੰਟੇ ਦੇ ਉੱਤੇ ਫਾਟਕ ਲੱਗੇ ਰਹੇ, ਆਉਣ ਲੱਗੇ।
ਘੰਟਾ ਲਾ ਲਾ ਫੜ ਕੇ ਘੁੰਮ ਕੇ ਜਾਣ ਦਾ ਫਾਇਦਾ ਕੀ?
ਚਲ ਤੁਸੀਂ ਬਾਕੀ ਗੱਲਾਂ ਛੱਡੋ, ਮੈਨੂੰ ਇਹਦੀ ਨੌਲੇਜ ਦਿਵੋ ਵੀ ਆਹ ਕੀ ਲਵਾਉਣ ਲੱਗੇ ਹੋ ਹੁਣ ਤੁਸੀਂ।
ਇਹ ਸਪੀਕਰ।
ਹਾਂ।
ਸਪੀਕਰ ਹੈ ਇਹ ਹਨਾ?
ਹਾਂ।
ਹਾਂ, ਇੱਕ ਐਲ ਈ ਡੀ ਲੱਗਣੀ ਹੈ, ਐਲ ਈ ਡੀ।
ਆਪਾਂ ਵੀ ਲਵਾਉਣੀ, ਐਕਸ ਯੂ ਵਿੱਚ ਵੀ ਲਵਾਉਣੀ ਆ।
ਉਹੀ ਹੈ ਨਾ ਫਿਰ। ਹਾਂ, ਉਹ ਚ ਰੁੱਕ ਕੇ ਲਵਾ ਲੈਂਦੇ ਹਾਂ।
ਨਹੀਂ ਯਾਰ, ਲਵਾ ਲਾ ਉਹ ਚ, ਹੁਣ ਜੂਨ ਚ ਤਾਂ ਉਹ ਚ ਜਾਣਾ ਆਉਣਾ ਰਹਿਣਾ, ਲੌਂਗ ਡਰਾਈਵ ਆ, ਹੁਣ ਲਵਾ ਲੈਂਦੇ।
ਕੱਲੀ ਇਹ ਚ ਕੱਲੀ ਇਹੀ ਲੱਗ ਜੂਗੀ ਕੀ ਐਕਸ ਯੂ ਵੀ ਸੱਤ ਸੌ?
ਉਹ ਜੇ ਹੈ ਨਹੀਂ ਬਈ।
ਵੀਡੀਓ ਵਾਲੀ ਨਹੀਂ।
ਵੀਡੀਓ ਵਾਲੀ ਨਹੀਂ, ਉਦਾਂ ਤਾਂ ਹੈਗੀ ਆ।
ਹਾਲੀ ਹੁੰਦੀ ਆ।
ਵੀਰੇ, ਜਿਵੇਂ ਮੈਂ ਇੰਸਟਾਗ੍ਰਾਮ ਮੇਰੀ ਰੀਲ ਚੱਲਿਆ ਕਰੂਗੀ ਇਹਦੇ।
ਹਾਂ ਹਾਂ, ਸਭ ਕੁਝ ਚੱਲੂ, WhatsApp ਵੀ ਚੱਲਦਾ, WhatsApp ਵੀ ਚੱਲਦਾ।
ਲੋ ਜੀ ਵੀਰੇ, ਦੇਖੋ।
ਹਨਾ, ਅਪਡੇਟ ਹੋ ਜਾਂਦਾ ਨਾ WhatsApp ਵੀ ਤੇ ਜਿਹੜੀ ਵੀਡੀਓ ਦੇਖੀ ਉਹ ਤੇ WhatsApp stock.
Video ਮਤਲਬ ਇੱਧਰ ਵੀਡੀਓ ਕਾਲ ਵਗੈਰਾ ਨਹੀਂ ਲੱਗਣੀ, ਉਦਾਂ ਮੈਸੇਜ ਵਗੈਰਾ।
ਯਾਰ, ਐਂ ਤਾਂ ਨਹੀਂ ਸਿਸਟਮ ਹੋ ਜੂ, ਮੰਨ ਲਾ ਵੀ ਜਿਵੇਂ WhatsApp ਮੇਰਾ ਫੋਨ ਅਟੈਚ ਇਹਦੇ ਨਾਲ WhatsApp ਬਾਈ ਕੋ ਚੱਲੀ ਜਾਵੇ?
ਹਾਂ ਹਾਂ, ਗੱਲਾਂ ਮੈਂ ਕਰਿਆ ਕਰ ਲੂੰਗਾ, ਕੋਈ ਨਾ।
ਉਹ ਮਾਈਕ ਵੀ ਪਿਆ ਸੀ ਉਹਦੇ ਵਿੱਚ।
ਕਿਹਦੇ ਚ ਮਾਈਕ? ਇਹਦੇ ਚ ਹੀ?
ਉਹ ਬੈਗ 'ਚ ਪਿਆ ਮੇਰੇ ਕੋਲ।
ਗੱਲਾਂ ਮੈਂ ਕਰਿਆ ਕਰੂੰਗਾ।
ਉਹ ਨਹੀਂ, ਲੈ ਸੌ ਪੜਦੇ ਵਾਲੀ ਗੱਲ।
ਨਾ ਯਾਰ, ਹੀ ਪੈਸੇ ਪੂਸੇ ਚੇਂਜ ਕਰਨੇ ਆ, ਕਰੋਗੇ ਤਾਂ ਗੱਡੀ 'ਚ ਹੀ ਚੇਂਜ ਤਾਰ ਕੇ ਕੈਮਰੇ ਕੂਮਰੇ ਦਾ ਕੰਮ ਕੀਤਾ।
ਇਹੀ ਕਹਿੰਦਾ ਸੀਗਾ ਲਾਲਾ ਚੈਨੀ ਇਹਦੀ।
ਮੈਂ ਤਾਂ ਪਾਈ ਨਹੀਂ ਹੋਈ, ਲਾਤੀਆਂ ਮੈਂ ਆ, ਸਭ ਕੁਝ ਲੈ ਗਿਆ, ਮੈਂ ਤਾਂ ਲਾਤਾ। ਲਓ ਵੀ, ਥੋੜੀ ਜਿਹੀ ਫਿਟਿੰਗ ਹੋ ਗਈ, ਚੈੱਕ ਕਰਦੇ ਆ ਦੇਖੋ।
ਕਦੇ ਨਾ ਕਦੇ ਫੇਰ ਮਿਲਾਂਗੇ, ਦੇਖੀ ਸੋਹਣਿਆ, ਦੇਖੀ ਸੋਹਣਿਆ, ਆਪਾਂ ਮਿਲਾਂਗੇ ਜ਼ਰੂਰ ਵੇ। ਹੋ ਦੇਖੀ ਸੋਹਣਿਆ।
ਸਪੀਕਰ ਤੇ ਸਪੀਕਰ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਚਾਹ ਪੀਣੀ ਆ?
ਕੀ ਹਾਲ ਆ ਜੁਗਨੀ?
ਨਾਲ ਸੁੱਖਾ ਖਾ ਖਾ ਪਈ ਜਾਂਦਾ ਓਏ। ਆ ਦੇਖ ਕੇ ਦੇਖ ਕੇ ਦੇਖ ਕੇ। ਤੇ ਲੱਗ ਗਈ ਕੈਮਰੇ ਵਾਲੀ ਪੱਤੀ, ਕਹਿੰਦੇ ਪੱਤੀ ਲਵਾ ਕੇ ਲੈ ਕੇ ਆਏ ਆ ਆਪਾਂ ਹੁਣ। ਤੇ ਉਰੇ ਉਰੇ ਹੋਣਾ ਕੈਮਰਾ ਫਿੱਟ, ਉਹਦੇ ਵੀ ਲੱਗਣੇ ਆ ਕੈਮਰੇ।
ਉਹਨਾਂ ਦਾ ਹੀ ਬਣਦਾ ਬਈ, ਹੋਰ ਕਿਹੜੀ ਚੀਜ਼ ਦਾ ਬਣਦਾ ਰਿਫਾਈਂਡ?
ਉਹ ਲੱਗ ਗਈ ਡਿਸਪਲੇ।
ਰਿਫਾਈਂਡ ਕਿਹੜੀ ਚੀਜ਼ ਦਾ ਬਣਦਾ ਵੀਰੇ?
ਵੀਰੇ, ਸੂਰਾਂ ਦੀ ਚਰਬੀ ਨਾਲ ਥੋੜਾ ਰਿਫਾਈਂਡ ਬਣ ਜੂ।
ਚੱਕ।
ਲਓ ਜੀ, ਉੱਪਰ ਆ ਕੇ ਆਪਾਂ ਨੇ ਵਾਸ਼ਿੰਗ ਮਸ਼ੀਨ ਲਗਾ ਦਿੱਤੀ ਤੇ ਕੱਪੜੇ ਵਾਸ਼ ਹੋ ਰਹੇ ਨੇ। ਇੰਦਰਜੀਤ ਅਜੇ ਨੀਚੇ ਨੇ, ਕਸਟਮਰ ਅਟੈਂਡ ਕਰਦੇ ਆ। ਟਾਈਮ ਪੌਣੇ ਅੱਠ ਦਾ ਹੋ ਗਿਆ। ਅੱਜ ਤਾਂ ਮੈਨੂੰ ਲੱਗਦਾ ਨਹੀਂ ਕਿ ਇੰਦਰਜੀਤ ਖੇਡਣ ਦੇ ਲਈ ਜਾ ਪਾਉਣਗੇ, ਕਿਉਂਕਿ ਉਹਨਾਂ ਕੋਲ ਕਸਟਮਰ ਆਏ ਹੋਏ ਆ। ਹਜੇ ਪਤਾ ਨਹੀਂ ਕਿੰਨੇ ਟਾਈਮ ਲੱਗ ਜਵੇ। ਔਰ ਮੈਂ ਮੂਵੀ ਦੇਖ ਰਹੀ ਹਾਂ ਅੱਜ ਹੀਰਾ ਮੰਡੀ। ਕਾਫੀ ਮਤਲਬ ਦਿਨਾਂ ਤੋਂ ਮੈਂ ਇਹਦਾ ਟ੍ਰੇਲਰ ਵਗੈਰਾ ਜਿੱਦਾਂ YouTube ਉੱਪਰ ਕਰਦੀ ਸੀ, ਉਹ ਤੇ ਆ ਰਿਹਾ ਸੀਗਾ, ਤੇ ਆਪਣੇ ਕੀ ਕਹਿੰਦੇ ਨੇ ਇੰਸਟਾਗ੍ਰਾਮ ਦੇ ਉੱਪਰ ਵੀ ਮੈਂ ਕਾਫੀ ਦੇਖਿਆ ਇਹਦਾ, ਤੇ ਥੋੜੇ ਥੋੜੇ ਐਪੀਸੋਡ ਜੇ ਆ ਰਹੇ ਸੀਗੇ ਤੇ ਮੈਨੂੰ ਵਧੀਆ ਲੱਗੀ ਕਿ ਕੁਝ ਵਧੀਆ ਹੋਊਗਾ। ਸੋ ਅੱਜ ਦੇਖ ਕੇ ਦੇਖਦੇ ਆਂ ਵੀ ਕਿੱਦਾਂ ਦੀ ਆ। ਨੈਟਫਲਿਕਸ ਤੇ ਲਗਾ ਲਈ ਆਪਾਂ ਨੇ ਤੇ ਦੇਖਦੇ ਆਂ, ਫਿਰ ਮੈਂ ਤੁਹਾਨੂੰ ਦੱਸੂਗੀ ਵਧੀਆ ਕਿ ਨਹੀਂ। ਅੱਠ ਐਪੀਸੋਡ ਆ, ਵੈਸੇ ਇੱਕ ਦਿਨ ਦੇ ਵਿੱਚ ਤਾਂ ਪੂਰੇ ਹੋਣੇ ਨਹੀਂ ਹੈਗੇ, ਕਿਉਂਕਿ ਘੰਟੇ ਘੰਟੇ ਦੇ ਐਪ ਤੇ ਅੱਠ ਘੰਟੇ ਲੱਗਣੇ ਆ ਮੈਨੂੰ। ਸੋ ਅੱਠ ਘੰਟੇ ਦੇ ਅਕੋਰਡਿੰਗ ਇੱਕ ਵੀਕ ਲੱਗ ਜਾਣਾ ਆ ਮੂਵੀ ਪੂਰੀ ਹੁੰਦੀ ਨੂੰ। ਪਰ ਮੈਂ ਆਹ ਦੇਖ, ਮੇਰਾ ਮੁੰਡਾ ਪੱਗ ਸਿੱਖਣ ਲੱਗਿਆ ਹੋਇਆ ਬੰਨਣੀ, ਹੈ ਨਾ ਬਾਬੂ? ਪਹਿਲਾਂ ਇਹਦਾ ਹੱਥ ਦਾ ਦੇਖ, ਸਿੱਧੇ ਪਾਸੇ ਨੂੰ ਬੰਨਦਾ ਇਹ।
ਫਿਰ ਪੁੱਠਾ ਕਿਉਂ ਬੰਨਦਾ?
ਪੁੱਠੀ ਕਿਉਂ ਬੰਨਦਾ ਪੁੱਤ? ਫਿਰ ਉਧਰ ਨੂੰ ਹੱਥ ਹੋ ਜਾਂਦਾ ਹੁੰਦਾ। ਜੂੜੇ ਨੂੰ ਨਹੀਂ ਲਵੇਟੀ ਦੀ।
ਮੈਂ ਤਾਂ ਜੂੜੇ ਤੇ ਲਵੇਟ ਤੇ ਕਰਦਾ।
ਨਾ, ਉਰੇ ਮੈਂ ਦੱਸਾਂ, ਉਰੇ।
ਕੋਸਾ ਬਾਪ ਹੋਈ।
ਕੰਨਾਂ
ਕੋਸਾ ਬਾਪ ਹੋਈ, ਅੱਗੇ ਦੇਖੋ, ਦੱਸ।
ਓ ਬੱਲੇ ਬੱਲੇ, ਮੈਨੂੰ ਨਹੀਂ ਆਉਂਦੀ ਯਾਰ। ਥੱਕ ਗਏ ਕੋਚ ਸਾਹਿਬ, ਥੱਕ ਗਏ।
ਹੁਣ ਆ ਬਣ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਸਾਢੇ ਨੌਂ ਦਾ ਹੋ ਚੁੱਕਿਆ ਤੇ ਆਪਾਂ ਰੈਡੀ ਸ਼ੈਡੀ ਹੋ ਕੇ ਆ ਚੁੱਕੇ ਹਾਂ ਆਫਿਸ ਦੇ ਵਿੱਚ। Then ਕਿਉਂਕਿ ਅੱਜ ਬੱਚਿਆਂ ਦੀ ਹੈਗੀ ਹੈ ਪਹਿਲੀ ਛੁੱਟੀ ਤੇ ਦੇਖਦੇ ਹਾਂ ਅੱਜ ਦਾ ਦਿਨ ਕਿਵੇਂ ਨਿਕਲਦਾ। ਪੂਰਾ ਸਟ੍ਰੈਸ ਨਾਲ ਵਾਲਾ ਹੀ ਨਿਕਲਣਾ। ਵੈਸੇ ਤਾਂ ਬੱਚੇ ਬਹੁਤ ਪਰੇਸ਼ਾਨ ਕਰਦੇ ਆ ਵੀ ਕਰਤਾ, ਬਟ ਚਲੋ ਕੋਈ ਨਹੀਂ, ਗਰਮੀ ਵੀ ਜ਼ਿਆਦਾ ਸੀਗੀ। ਤੇ ਸੋ ਅੱਜ ਦਾ ਥਾਟ, ਅੱਜ ਦਾ ਵਿਚਾਰ ਜੋ ਹੈਗਾ, ਜੋ ਮੈਂ ਅੱਜ ਇੰਸਟਾਗ੍ਰਾਮ ਦੇ ਉੱਪਰ ਹੀ ਪੜਿਆ ਸੀ ਕਿ ਚੁੱਪ ਅਤੇ ਸਬਰ ਦੋ ਅਜਿਹੀਆਂ ਚੀਜ਼ਾਂ ਨੇ ਜੋ ਤੁਹਾਡੀ ਕਦਰ ਨੂੰ ਕਦੇ ਵੀ ਘੱਟ ਨਹੀਂ ਹੋਣ ਦਿੰਦੀਆਂ ਹੈਗੀਆਂ। ਮਤਲਬ ਅਗਰ ਕੋਈ ਤੁਹਾਡੇ ਮੂਹਰੇ ਕੋਈ ਬੋਲਦਾ ਆ ਤਾਂ ਤੁਸੀਂ ਕਹੋ, ਬੋਲਦਾ ਤਾਂ ਬੋਲੀ ਜਾਣ ਦਿਓ, ਤੁਸੀਂ ਚੁੱਪ ਰਹੋ, ਪਰ ਤੁਹਾਡੀ ਕਦਰ ਨਹੀਂ ਘਟੇਗੀ ਉਸ ਚੀਜ਼ ਨਾਲ ਵੀ। ਸਬਰ, ਅਗਰ ਤੁਸੀਂ ਕਿਸੇ ਵੀ ਚੀਜ਼ ਨੂੰ ਪਾਉਣ ਦੇ ਲਈ ਲਗਾਤਾਰ ਮਿਹਨਤ ਕਰ ਰਹੇ ਹੋ, ਤੁਸੀਂ ਜਿੰਨਾ ਸਬਰ ਰੱਖੋਗੇ, ਵਾਹਿਗੁਰੂ ਤੁਹਾਨੂੰ ਉਨਾ ਹੀ ਵੱਡਾ ਉਸ ਦਾ ਫਲ ਦੇਗਾ। ਸੋ ਸਬਰ ਇੱਕ ਸਾਡਾ ਇਮਤਿਹਾਨ ਹੀ ਹੁੰਦਾ ਹੈ ਗੋਡ ਦੇ ਵੱਲੋਂ ਕਿ ਤੁਸੀਂ ਕਿੰਨਾ ਸਬਰ ਰੱਖ ਸਕਦੇ ਹੋ ਕਿਸੇ ਚੀਜ਼ ਦੇ ਲਈ। ਔਰ ਚੁੱਪ ਰਹਿਣਾ ਵੀ ਮਤਲਬ ਵਧੀਆ ਹੀ ਆ, ਆਪਦਾ ਇੰਜੋਏ ਰਹੋ। ਕੋਈ ਤੁਹਾਡੇ ਸਾਹਮਣੇ ਕੁਝ ਬੋਲਦਾ ਹੈ, ਕਰਦਾ ਹੈ, ਇਗਨੋਰ ਮਾਰੋ। ਉਹ ਅਗਲੇ ਦੀ ਲਾਈਫ, ਆਪਣੀ ਆਪਣੀ ਲਾਈਫ, ਤੇ ਆਪਣੀ ਲਾਈਫ ਆਪਣੇ ਰੂਲ ਕਦੇ ਵੀ ਕਿਸੇ ਲਈ ਚੇਂਜ ਨਾ ਕਰੋ। ਮੈਂ ਜੋ ਮੈਂ ਮਤਲਬ ਸਿੱਖਿਆ ਜਾਂ ਕਹਿ ਲਓ <laughs> ਜੋ ਵੀ ਮੈਨੂੰ ਲੱਗਦਾ ਆ ਕਿ ਆਪਣੇ ਰੂਲ ਔਰ ਆਪਣੀ ਲਾਈਫ ਕਿਸੇ ਦੇ ਲਈ ਚੇਂਜ ਨਾ ਕਰੋ, ਕਿਸੇ ਦੇ ਲਈ ਬਰਬਾਦ ਨਾ ਕਰੋ। ਤੁਹਾਡੀ ਕੋਈ ਕਦਰ ਨਹੀਂ ਪਾਏਗਾ ਅਗਰ ਤੁਸੀਂ ਆਪਣੀ ਲਾਈਫ ਨੂੰ ਚੇਂਜ ਕਰ ਲੈਂਦੇ ਹੋ ਕਿਸੇ ਦੇ ਲਈ। ਸੋ ਤੁਹਾਡੇ ਸਾਹਮਣੇ ਵਾਲਾ ਜੋ ਬੋਲਦਾ, ਜੋ ਮਤਲਬ ਜੋ ਵੀ ਹੈ, ਉਹਨੂੰ ਇਗਨੋਰ ਮਾਰੋ, ਮਸਤ ਹੋ ਕੇ ਉਹਦੇ ਸਾਹਮਣੇ ਦੀ ਨਿਕਲ ਜਾਓ, ਕਿਉਂਕਿ ਜਿੰਨੇ ਚੁੱਪ ਰਹਾਂਗੇ, ਜਿੱਥੇ ਆਪਣੀ ਕਦਰ ਹੋਣੀ ਆ ਉੱਥੇ ਤਾਂ ਹੋਣੀ ਹੀ ਹੋਣੀ ਆ, ਉੱਥੇ ਕਦਰ ਵਧਣੀ ਹੀ ਵਧਣੀ ਹੈ। ਬਟ ਜਿਸ ਵਿਅਕਤੀ ਨੇ ਨਹੀਂ ਕਰਨੀ, ਉਹਦੇ ਮੂਹਰੇ ਚਾਹੇ ਤੁਸੀਂ ਲੱਖ ਚੰਗੇ ਬਣ ਜਾਓ, ਉਹਨੇ ਫਿਰ ਵੀ ਆਪਣੀ ਕਦਰ ਨਹੀਂ ਕਰਨੀ ਹੈਗੀ। ਬਟ ਟਾਈਮ ਆਉਣ ਦੇ ਹਿਸਾਬ ਨਾਲ ਕਦੇ ਨਾ ਕਦੇ ਉਹ ਵਿਅਕਤੀ ਨੂੰ ਮਹਿਸੂਸ ਜ਼ਰੂਰ ਹੁੰਦਾ ਦੂਜੇ ਦੀ ਕਦਰ, ਚਾਹੇ ਉਹ ਕਰੇ ਚਾਹੇ ਨਾ। ਆ ਕੋਈ ਟਾਈਮ ਆ? ਲੇਟ ਹੋਇਆ ਫਿਰਦਾ ਤੂੰ। ਆਫਿਸ ਆਉਣ ਦਾ ਕੋਈ ਟਾਈਮ ਨਹੀਂ ਹੈ, ਅੱਧਾ ਘੰਟਾ ਕੱਟਿਆ ਜਾਣਾ ਅੱਜ। ਬੁਲਡੌਗਸ ਕੀ ਲਿਖਿਆ ਹੈ? ਬੁਲਡੌਗਸ ਲਿਖਿਆ ਹੈ, ਕੀ ਲਿਖਿਆ ਹੋਇਆ?
ਕਿੰਨੇ ਕੰਮ ਕਰਨੇ
ਹਾਂ, ਬੁਲਡੌਗਸ। ਕੀ ਕੰਮ ਕੀਤਾ?
ਬੂਟਿਆਂ ਨੂੰ ਪਾਣੀ ਪਾਣਾ ਸਾਰੇ ਕਿਤੇ।
ਬਸ ਬੂਟਿਆਂ ਨੂੰ ਪਾਣੀ ਓ ਪਾਇਆ?
ਡੇਢ ਘੰਟਾ ਲੱਗਦਾ ਪਤਾ।
ਬੂਟਿਆਂ ਨੂੰ ਪਾਣੀ ਪਾਉਣ ਨੂੰ।
ਹਾਂ।
ਅੱਜ ਆਪਾਂ ਹੋਰ ਲੈ ਕੇ ਆਉਣੇ ਬੂਟੇ। ਓਕੇ ਓਕੇ, ਅੱਜ ਆਪਾਂ ਬੱਚਿਆਂ ਤੋਂ ਬਾਹਰ ਬੂਟੇ ਲਵਾਉਣੇ ਆ ਵਧੀਆ ਵਧੀਆ ਜੀ, ਕਿਉਂਕਿ ਜਿੱਦਾਂ ਹੁਣ ਸਾਰਿਆਂ ਨੂੰ ਪਤਾ ਵੀ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ, ਤੇ ਕਿਉਂ ਵੱਧ ਰਹੀ ਹੈ ਇਹ ਵੀ ਪਤਾ, ਕਿਉਂਕਿ ਦਰਖਤ ਵੱਧ ਤੋਂ ਵੱਧ ਕੱਟੇ ਜਾ ਰਹੇ ਨੇ, ਲਗਾਏ ਘੱਟ ਜਾ ਰਹੇ ਨੇ। ਸੋ ਅਸੀਂ ਕੱਲ ਬੈਠੇ ਬੈਠੇ ਸਲਾਹ ਕਰ ਰਹੇ ਸੀ ਆਪਾਂ ਕਿੱਥੇ ਲਗਾ ਸਕਦੇ ਹਾਂ ਵਧੀਆ ਵਧੀਆ ਦਰਖਤ, ਜਿੱਦਾਂ ਨਿੰਮ ਹੋ ਗਿਆ ਜਾਂ ਆਪਣੇ ਕੀ ਹੁੰਦਾ ਇੰਦਰ ਉਹ ਪਿੱਪਲ, ਪਿੱਪਲ ਹੋ ਗਿਆ, ਇਦਾਂ ਦੇ ਦਰਖਤ ਜਿਨ੍ਹਾਂ ਤੋਂ ਆਪਾਂ ਨੂੰ ਵਧੀਆ ਮਤਲਬ ਸ਼ੁੱਧ ਆਕਸੀਜਨ ਵਗੈਰਾ ਮਿਲ ਸਕਦੀ ਹੈ। ਇਦਾਂ ਦੇ ਵਧੀਆ ਵਧੀਆ ਦਰਖਤ ਆਪਾਂ ਕਿੱਥੇ ਲਗਾ ਸਕਦੇ ਹਾਂ ਤੇ ਉਹਨਾਂ ਨੂੰ ਪਾਲ ਸਕਦੇ ਹਾਂ। ਪਾਲਣ ਨੂੰ ਕਿੰਨੇ ਸਾਲ ਲੱਗ ਜਾਂਦੇ ਆ, ਤੇ ਆਪਾਂ ਸੋਚਿਆ ਕਿ ਆਪਾਂ ਘਰ ਦੇ ਸਾਹਮਣੇ ਜਿੰਨੀ ਵੀ ਆ ਜਗ੍ਹਾ ਪਈ ਹੈ ਇੱਥੇ ਲਗਾ ਦਿੰਨੇ ਆ ਤੇ ਆਪਾਂ ਪਾਣੀ ਪਾਉਂਦੇ ਰਹਾਂਗੇ। ਬਾਕੀ ਆਪਾਂ ਆਪਣੇ WhatsApp ਵਗੈਰਾ ਤੇ ਸਟੇਟਸ ਲਗਾਵਾਂਗੇ ਕਿ ਅਗਰ ਕਿਸੇ ਦੇ ਘਰ ਜਗ੍ਹਾ ਹੈਗੀ ਆ ਜਾਂ ਕਿਸੇ ਦੇ ਆਲੇ ਦੁਆਲੇ ਜਗ੍ਹਾ ਹੈਗੀ ਆ, ਅਗਰ ਤੁਸੀਂ ਬੂਟੇ ਲਗਾਉਣਾ ਚਾਹੁੰਦੇ ਹੋ ਤਾਂ ਉਹ ਸਾਨੂੰ ਕਹਿ ਸਕਦੇ ਆ, ਅਸੀਂ ਲੈ ਕੇ ਦਵਾਂਗੇ ਬੂਟੇ, ਤੁਸੀਂ ਬਸ ਬੂਟੇ ਲਗਾਓ। ਲਓ ਵੀ ਬ੍ਰੇਕਫਾਸਟ ਆਪਾਂ ਕਰ ਲਿਆ ਤੇ ਹੁਣ ਆਉਗੇ ਆਪਾਂ ਥੋੜਾ ਜਿਹਾ ਫ੍ਰੀ, ਔਰ ਹੁਣ ਆਪਾਂ ਚੱਲ ਕੇ ਬੈਠਦੇ ਹਾਂ ਉਧਰ ਵਾਲੀ ਸ਼ਾਪ ਦੇ ਵਿੱਚ। ਇੱਧਰਲਾ ਏਸੀ ਬੰਦ ਕਰ ਦੋ ਮੈਂ, ਕਿਉਂਕਿ ਇੰਦਰਜੀਤ ਗਏ ਨੇ ਸ਼ਹਿਰ ਨੂੰ ਆਪਣੇ ਵਾਲ ਵਗੈਰਾ ਕਟਿੰਗ ਕਰਵਾਉਣ ਦੇ ਲਈ, ਔਰ ਬਾਕੀ ਦੇ ਕੰਮ ਦੇਖਦੇ ਹਾਂ ਅੱਜ ਹੁੰਦੇ ਆ ਕਿ ਨਹੀਂ, ਕਿਉਂਕਿ ਇੰਦਰਜੀਤ ਕਹਿੰਦੇ ਮੈਂ ਗੱਡੀਆਂ ਲੋਡ ਕਰਵਾਉਣੀਆਂ ਅੱਜ ਕਾਫੀ ਸਾਰੀਆਂ। ਅਗਰ ਟਾਈਮ ਰਿਹਾ ਤਾਂ ਨਰਸਰੀ ਦਾ ਕੰਮ ਕਰ ਆਵਾਂਗੇ, ਕਿਉਂਕਿ ਆਪਾਂ ਸੈਂਡੀ ਨੂੰ ਵੀ ਡਾਕਟਰ ਕੋਲ ਲੈ ਕੇ ਜਾਣਾ, ਸੈਮ ਦੇ ਵੀ ਇੰਜੈਕਸ਼ਨ ਲੱਗਣੇ ਆ, ਬਹੁਤ ਕੰਮ ਸੀਗੇ ਵੈਸੇ ਤਾਂ ਅੱਜ ਦੇ। ਤੇ ਦੇਖਦੇ ਹਾਂ ਅਗਰ ਹੋਏ ਤਾਂ ਜਾਵਾਂਗੇ, ਟਾਈਮ ਹੋਇਆ, ਨਹੀਂ ਫਿਰ ਕੱਲ ਤੇ ਪੈਂਡਿੰਗ। ਬਾਸੀਆਂ ਲਈ ਜਾਂਦੀਆਂ ਸਵੇਰੇ ਸਵੇਰੇ, ਹਜੇ ਸੌਣ ਦਾ ਟਾਈਮ ਹੋਇਆ ਨਹੀਂ ਹੈਗਾ। ਆਹ ਕੁੜੀ ਦੀਆਂ ਅੱਖਾਂ ਸੁੱਜੀਆਂ ਪਈਆਂ ਨੇ, ਨੀਂਦ ਆਉਂਦੀ ਆ ਹੁਣ। ਤੇ ਆਪਣਾ ਆ ਗਿਆ ਇੱਕ ਹੋਰ ਪਾਰਸਲ, ਇੰਨੇ ਸਾਰੇ ਸੂਟ ਆਏ ਨੇ, ਦੇਖਦੇ ਆ ਕਿਹਦੇ ਆਏ ਨੇ ਇਹ, ਓਪਨ ਕਰਦੇ ਆ। ਕੈਂਚੀ ਲਿਆ, ਨਹੀਂ ਤੂੰ ਤਾਂ ਪਰ ਐਂ ਖੋਲਦੀ ਆ, ਜਾ। ਲਓ ਵੀ ਦੇਖਦੇ ਆ ਕਿਹਦੇ ਆਇਆ ਸੂਟ। ਮੈਨੂੰ ਲੱਗਦਾ ਉਹ ਆਂਟੀ ਦੇ ਹੀ ਹੈ। ਯੈਸ, ਆਂਟੀ ਦੇ ਹੀ ਆ ਚਾਰ ਸੂਟ।
ਹਾਂਜੀ,
ਇੱਕ ਸੂਟ ਇੱਕ,
ਇੱਕ,
ਦੋ,
ਦੋ, ਦਸ ਪੈਕ ਵੀ ਨਹੀਂ ਕੀਤੇ ਹੈਗੇ ਆ ਵਾਲੇ।
ਤਿੰਨ, ਹਾਂ,
ਤਿੰਨ, ਕੱਪੜਾ ਬਹੁਤ ਸੋਹਣਾ, ਐਂਡ ਚਾਰ।
ਚਾਰ। ਕਿਹੜੇ ਦੁਪੱਟੇ ਦੀ ਇਹ?
ਇਹਨਾਂ ਨਾਲ ਕੋਟਾ ਡੋਰੀਆ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਸੂਟ ਨੇ, ਗਰਮੀਆਂ ਦਾ ਤੋਹਫਾ। ਸਾਢੇ ਨੌ ਸੌ ਦਾ ਸੂਟ ਹੈ ਇਹ, ਅਗਰ ਤੁਸੀਂ ਆਰਡਰ ਕਰਨਾ ਚਾਹੋ। ਬਹੁਤ ਸੋਹਣਾ ਕੱਪੜਾ, ਕੱਪੜਾ ਬਹੁਤ ਸੋਹਣਾ ਹੂੰ ਤੇ ਦੁਪੱਟਾ ਇਹਦੇ ਨਾਲ ਆਏਗਾ ਇਹ ਵਾਲਾ, ਕੋਟਾ ਡੋਰੀਆ ਦਾ,
ਕੂਲਾ ਪਿਆ।
ਆ ਕਿੰਨਾ ਸੋਹਣਾ।
ਡਿਜ਼ਾਈਨਿੰਗ ਕੀਤੀ ਹੋਊਗੀ ਦੁਪੱਟੇ ਤੇ। ਲਓ ਜੀ, ਚੱਲ ਰਿਹਾ ਬੱਚਿਆਂ ਦਾ ਸਟੱਡੀ ਟਾਈਮ ਤੇ ਅੱਜ ਤਾਂ ਸਾਰਾ ਦਿਨ ਰੈਸਟ ਵੀ ਨਹੀਂ ਕਰ ਹੋਈ ਤੇ ਮੈਨੂੰ ਹੁਣ ਇੰਨੀ ਜ਼ਿਆਦਾ ਨੀਂਦ ਆ ਰਹੀ ਆ, ਬਟ ਹੁਣ ਥੋੜਾ ਜਿਹਾ ਇਗਨੋਰ ਕਰ ਰਿਹਾ ਨੀਂਦ ਨੂੰ, ਕਿਉਂਕਿ ਜੇ ਮੈਂ ਅਗਰ ਹੁਣ ਸੌਂਗੀ ਤਾਂ ਫਿਰ ਸਿਰ ਦੇ ਵਿੱਚ ਦਰਦ ਹੋਏਗਾ ਔਰ ਨਾ ਰਾਤ ਨੂੰ ਨੀਂਦ ਆਉਣੀ ਹੈ ਚੱਜ ਨਾਲ, ਕਿਉਂਕਿ ਟਾਈਮ ਸਾਢੇ ਪੰਜ ਹੋ ਗਏ। ਜੇ ਹੁਣ ਮੈਂ ਸੌਂਗੀ, ਸੱਤ ਵਜੇ ਤੱਕ ਉੱਠੂੰਗੀ। ਇਸ ਲਈ ਮੈਂ ਕਿਹਾ ਥੋੜਾ ਇਗਨੋਰ ਹੀ ਮਾਰਦੇ ਹੁਣ ਨੀਂਦ ਨੂੰ। ਬੱਚਿਆਂ ਨੂੰ ਕੰਮ ਕਰਵਾਉਣੇ ਉਹਦੇ ਵਿੱਚ ਬਿਜ਼ੀ ਹੁੰਨੇ ਆ। ਸੋ ਬੱਚਿਆਂ ਦਾ ਹੋਮਵਰਕ ਕਰਵਾ ਰਹੇ। ਵੈਸੇ ਆਨਲਾਈਨ ਕਲਾਸਿਸ ਲੱਗ ਰਹੀਆਂ ਨੇ, ਬਟ ਦੋਨੇ ਬੱਚਿਆਂ ਨੂੰ ਇੱਕ ਟਾਈਮ ਦੇ ਉੱਪਰ ਹੀ ਆਨਲਾਈਨ ਕਲਾਸਿਸ ਲਗਾਉਣੀਆਂ, that is not possible, ਤੇ ਇਸ ਕਰਕੇ ਫਿਰ ਮੈਂ ਸਿਰਫ ਹੋਮਵਰਕ ਹੀ ਡਨ ਕਰਵਾਵਾਂਗੀ। ਸਵੇਰ ਤੋਂ ਹੀ ਬੱਚਿਆਂ ਦਾ ਨਾਲ ਦੀ ਨਾਲ ਹੋਮਵਰਕ ਆਈ ਜਾ ਰਿਹਾ ਸੀਗਾ ਤੇ ਸਾਰਾ ਆਪਾਂ ਨੇ ਸਵੇਰ ਤੋਂ ਤਿਆਰੀ ਕੀਤੀ ਔਰ ਫਿਰ ਬਸ ਸ਼ਾਮ ਦੇ ਟਾਈਮ ਟਿਊਸ਼ਨ ਟਾਈਮ ਉਦਾਂ ਹੀ ਪੜ੍ਹਾ ਕੇ ਇਹਨਾਂ ਨੂੰ ਹੋਮਵਰਕ ਕਰਵਾਈ ਜਾਣਾ ਆਪਾਂ ਡੇਲੀ। ਬਟ ਮੈਨੂੰ ਤਾਂ ਇਹ ਚੀਜ਼ ਬਹੁਤ ਔਖੀ ਲੱਗਦੀ ਹੈ ਕਿ ਅਗਰ ਤੁਸੀਂ ਛੁੱਟੀਆਂ ਕਰਤੀਆਂ ਤਾਂ ਪੱਕੇ ਤੌਰ ਤੇ ਹੀ ਛੁੱਟੀਆਂ ਰੱਖੋ। ਇਦਾਂ ਨਹੀਂ ਕਰਨਾ ਚਾਹੀਦਾ ਹੈਗਾ ਕਿ ਆਨਲਾਈਨ ਕਲਾਸਾਂ ਲਗਾਓ ਤੇ ਇਦਾਂ ਪੇਰੈਂਟਸ ਨੂੰ ਸਿਰਦਰਦੀ ਵਾਧੂ ਦੀ। ਤੇ ਮੈਨੂੰ ਤਾਂ ਬਹੁਤ ਘਟੀਆ ਕੰਮ ਲੱਗਦਾ ਸਕੂਲਾਂ ਦਾ ਇਹ ਆਨਲਾਈਨ ਕਲਾਸਿਸ ਵਾਲਾ। ਔਰ ਚਲੋ, ਹੋਮਵਰਕ ਤਾਂ ਕਰਵਾਉਣਾ ਹੀ ਹੈ ਬੱਚਿਆਂ ਨੂੰ, ਨਹੀਂ ਤਾਂ ਫਿਰ ਪਿੱਛੇ ਰਹਿ ਜਾਣਾ ਕਾਫੀ ਸਾਰਾ। ਬਾਕੀ ਇੱਕ ਤਰੀਕ ਤੋਂ ਛੁੱਟੀਆਂ ਦਾ ਕੰਮ ਇਕੱਠਾ ਮਿਲ ਜਾਣਾ ਇਹਨਾਂ ਨੂੰ। ਦਸ ਦਿਨ ਆਹ ਜਿਹੜਾ ਹੈਗਾ ਸਿਲੇਬਸ ਕਵਰ ਕਰਵਾਉਣਗੇ ਸਕੂਲ ਦੇ ਵਿੱਚ, ਉਹਦਾ ਸਿਰਫ ਹੋਮਵਰਕ ਆਏਗਾ ਆਪਾਂ ਨੂੰ ਡੇਲੀ ਡੇਲੀ, ਔਰ ਇੱਕ ਤਰੀਕ ਤੋਂ ਛੁੱਟੀਆਂ ਦਾ ਜਿੰਨਾ ਕੰਮ ਹੋਏਗਾ ਸਾਰਾ ਮਿਲ ਜਾਣਾ। ਤੇ ਉਹ ਵੀ ਮੈਂ ਕੋਸ਼ਿਸ਼ ਕਰਨੀ ਆ ਕਿ ਮੈਂ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਸਾਰਾ ਛੁੱਟੀਆਂ ਦਾ ਕੰਮ ਫਿਨਿਸ਼ ਕਰਵਾ ਦੇਵਾਂ ਤੇ ਉਸ ਤੋਂ ਬਾਅਦ ਇੰਜੋਏ। ਲਓ ਜੀ, ਆਪਾਂ ਉੱਪਰ ਆ ਕੇ ਬੂਟਿਆਂ ਨੂੰ ਪਾਇਆ ਥੋੜਾ ਥੋੜਾ ਪਾਣੀ, ਕਿਉਂਕਿ ਦੋ ਟਾਈਮ ਹੁਣ ਤਾਂ ਬੂਟਿਆਂ ਨੂੰ ਪਾਣੀ ਪਾਉਣਾ ਪੈਂਦਾ ਆ। ਤੇ ਥੋੜਾ ਥੋੜਾ ਪਾਣੀ ਪਾਤਾ ਸਾਰਿਆਂ ਨੂੰ। ਥੋੜੀ ਜਿਹੀ ਤੋੜੀ ਆਪਾਂ ਸਬਜ਼ੀ। ਇੱਧਰ ਪਤਾ ਨਹੀਂ ਕੀ ਹੋ ਰਿਹਾ। Then ਬਸ ਥੋੜੇ ਜਿਹੇ ਗਮਲੇ ਸੈਟਿੰਗ ਕਰਨ ਵਾਲੇ ਆ। ਮੈਂ ਥੋੜਾ ਲੱਗੀ ਵੀ ਸੀਗੀ, ਬਟ ਫਿਰ ਇਕੱਲੇ ਦਾ ਮਤਲਬ ਹਿਉਂ ਜਿਹਾ ਨਹੀਂ ਪੈਂਦਾ ਹੈਗਾ ਕਰਨ ਦਾ, ਤੇ ਮੈਂ ਕਿਹਾ ਚਲੋ ਕਿਸੇ ਦਿਨ ਮੁੰਡੇ ਫ੍ਰੀ ਹੋਣਗੇ, ਉਸ ਦਿਨ ਹੀ ਕਰਾਂਗੇ। ਨਾ ਸਾਰਾ ਉੱਪਰੋਂ ਵਾਸ਼ ਕਰਾਂਗੇ ਤੇ ਇਹ ਵਾਲਾ ਆਪਣਾ ਰੂਮ ਰਹਿੰਦਾ ਇੱਕ ਸਾਫ ਸਫਾਈ ਹੋਣ ਤੋਂ, ਤੇ ਵੀ ਕਰਾਂਗੇ। ਚਲੋ ਵੀ ਆਜੋ, ਨੀਚੇ ਚੱਲੀਏ। ਚੰਨ ਦੇਖ ਲਓ, ਚੰਨ। ਚਲੋ ਆਓ, ਕਮ, ਸ਼ਾਵਰ ਲਓ ਤੇ ਕੱਪੜੇ ਚੇਂਜ ਕਰੋ ਆਪਣੇ, ਗੋ।